ਹਾਂਜੀ, ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਰਾਤ ਜੁਝਾਰ ਨੇ ਬਹੁਤ ਤੰਗ ਕੀਤੇ, ਕਿਉਂਕਿ ਉਹਨੂੰ ਵਿਚਾਰੇ ਨੂੰ ਜ਼ੁਕਾਮ ਹੋ ਗਿਆ ਸੀ। ਪਹਿਲਾਂ ਸਾਨੂੰ ਸਾਰੇ ਟੱਬਰ ਨੂੰ ਸੀ ਤੇ ਹੁਣ ਜੁਝਾਰ ਦੀ ਵਾਰੀ ਆ ਗਈ, ਕਿਉਂਕਿ ਹੋਈ ਜਾਂਦੀ ਹੁੰਦੀ ਇਨਫੈਕਸ਼ਨ ਜਿਹੜੀ। ਬਾਕੀ ਅੱਜ ਕੱਲ੍ਹ ਕਹਿੰਦੇ ਵਾਇਰਲ ਵੀ ਬਹੁਤ ਆ ਜ਼ੁਕਾਮ ਖੰਘ ਜਾਂ ਜਵਾਕਾਂ ਨੂੰ। ਤੇ ਫਿਰ ਸਵੇਰੇ ਛੇ ਵਜੇ ਸੁੱਤਾ ਜੁਝਾਰ ਤੇ ਅਸੀਂ ਉੱਠਣ 'ਚ ਵੀ ਲੇਟ ਹੋ ਗਏ, ਅੱਜ ਨੌ ਵੱਜ ਗਏ। ਤੇ ਹੁਣ ਆਪਾਂ ਚੱਲਦੇ ਹਾਂ, ਪਹਿਲਾਂ ਤਾਂ ਇਹਨੂੰ ਦਵਾਈ ਦਵਾ ਕੇ ਲਿਆਉਣਾ ਰਾਮਪੁਰੇ ਤੋਂ, ਕਿਉਂਕਿ ਐਂ ਹੁੰਦਾ ਸਾਨੂੰ ਐਂ ਹੁੰਦਾ ਯਾਰ ਵੀ ਛਾਤੀ ਨਾ ਜਾਮ ਹੋ ਜੇ ਹਨਾ ਜੀ, ਕਿਉਂਕਿ ਜੇ ਛਾਤੀ ਜਾਮ ਹੋ ਜਾਂਦੀ ਹੈ ਫਿਰ ਤਾਂ ਜਮੀ ਨਹੀਂ ਸੌਂਦਾ ਰਾਤ ਨੂੰ। ਤੇ ਹੁਣ ਉਹ ਡੈਡੀ ਵਰਗੇ ਨੂੰ ਚੱਕੀ ਫਿਰਦੇ ਆ, ਦੇਖੋ ਡੈਡੀ ਹੋਰਾਂ ਕੋਲੇ। ਅੱਜ ਅੱਜ ਇਹਦਾ ਮਾੜਾ ਚਿੱਤ ਵੀ ਨਹੀਂ ਠੀਕ ਹੈਗਾ, ਜਾਣੀ ਕਿ ਉਵੇਂ ਹੱਸਦਾ ਜਿਹਾ ਨਹੀਂ ਹੈਗਾ। ਤੇ ਫਿਰ ਸਾਨੂੰ ਐਵੇਂ ਆ ਵੀ ਹੁਣ ਦਵਾਈ ਦਵਾਈ ਲਈ ਕਿਰਾ ਹਨਾ, ਕਿਉਂਕਿ ਕੰਮ ਕਾਰ ਤਾਂ ਚੱਲਦੀ ਰਹਿੰਦੇ ਨੇ, ਬੁਟੀਕ ਤੇ ਕੰਮ ਵੀ ਬਹੁਤ ਸੀ ਸਾਨੂੰ ਅੱਜ। ਤੇ ਪਹਿਲਾਂ ਹੁਣ ਦਵਾਈ ਦਵਾ ਕੇ ਲਿਆਵਾਂਗੇ, ਫਿਰ ਚੱਲਾਂਗੇ ਅਸੀਂ। ਹੁਣ ਪਹਿਲਾਂ ਸਿੱਧਾ ਚੱਲਦੇ ਆਪਾਂ ਰਾਮਪੁਰੇ। ਲਓ ਵੀ ਸਾਡਾ ਹੈਗਾ ਇੱਕੀਵਾਂ ਨੰਬਰ ਦੇ ਅੰਦਰ ਚੱਲ ਰਿਹਾ, ਤੇਰ੍ਹਵਾਂ ਚੌਦਵਾਂ ਨੰਬਰ,
ਤੇਰਵਾਂ ਮੈਨੂੰ ਲੱਗਦਾ ਚੌਦਵਾਂ ਨੰਬਰ ਤਾਂ ਆ ਹੀ ਗਿਆ ਹੁਣ। ਉਹਦਾ ਸਿਰ ਦੁਖੀ ਆਂਦਾ।
ਰਾਤ ਸੁੱਤੇ ਨਹੀਂ ਨਾ। ਰਾਮਪੁਰੇ ਖੜੇ ਆ ਭਾਈ ਅਗਰਵਾਲ ਹਸਪੀਟਲ ਦੇ।
ਆਹ ਦੇਖ ਲੈ ਜੁਝਾਰ ਸਿੰਘ, ਇਹ ਵਾਹਿਗੁਰੂ।
ਧੁੱਪ ਸੇਕ ਰਹੀ ਯਾਰ। ਮਾਂ ਕਿੱਥੇ
ਨਹੀਂ ਨਹੀਂ, ਬਚ ਗਿਆ ਬਚ ਗਿਆ ਬਚ ਗਿਆ ਬਚ ਗਿਆ।
ਹੈਂ?
ਹਾਏ ਹਾਏ ਹਾਏ, ਭੁੱਖਾ ਤੇ ਹੈਗਾ ਇਹ ਵੀ। ਮੈਨੂੰ ਤਾਂ ਐਸੀ ਜਾਣ ਸਾਰ ਦਵਾਈ ਮਿਲ ਵੀ ਤੁਸੀਂ ਫੋਨ ਤੇ ਗੱਲ ਕਰ ਲਈ ਸੀ।
ਐ ਨਹੀਂ ਮਿਲਦੀ ਹੁੰਦੀ। ਪਹਿਲਾਂ ਆ ਗਏ ਹੋਣਗੇ, ਮੈਂ ਵੀ ਜਵਾਕ ਬਹੁਤ ਬਿਮਾਰ ਨੇ, ਬੱਚੇ ਬਹੁਤ ਬਿਮਾਰ ਨੇ।
ਹਾਂ, ਇਹ ਤਾਂ ਗੱਲ ਹੈਗੀ,
ਖੜ ਜਾ,
ਇਨਫੈਕਸ਼ਨ ਹੋ ਜਾਣੀ। ਨੋ, ਉਹ ਨਹੀਂ ਚੱਕਣਾ। ਹਾਂ,
ਉਬਾਸੀ ਆ ਗਈ।
ਦਵਾਈ ਲੈ ਆਏ, ਡਾਕਟਰ ਕਹਿੰਦਾ ਵੀ ਠੀਕ ਹੈ, ਜ਼ੁਕਾਮ ਹੀ ਹੈ, ਕੋਈ ਗੱਲ ਨਹੀਂ, ਹੋ ਜਾਊਗਾ ਸੈੱਟ, ਛਾਤੀ ਨਹੀਂ ਜਾਮ ਹੈਗੀ।
ਹਾਂ, ਛਾਤੀ ਨਹੀਂ ਜਾਮ ਹੋ
ਤੇ ਇੱਧਰ ਦੇਖ ਲਓ, ਟੋਪੀ ਲਾਤੀ ਜੁਝਾਰ ਨੇ,
ਗਰਮੀ ਵਾਲੀ ਹੋ ਗਈ ਹੈ।
ਗਰਮੀ ਵਾਲੀ ਮੰਨ।
ਇੱਕੇ ਦਾ ਵੀ ਡਿੱਗ ਪਈ ਹਨਾ ਮੰਮੀ ਦਾ।
ਹਾਂ, ਇੱਕਦਮ ਹੀ।
ਕੀ ਬਣੂ ਪਿਆ ਹਾਂ ਅੱਜ ਮਾਰਚ ਵਾਲਿਆਂ ਚ ਓਏ।
ਬਸ ਕੁਛ ਨਹੀਂ ਬਣਨਾ, ਬਣਨਾ ਕੀ ਆ। ਲਓ ਵੀ ਪਹੁੰਚ ਗਏ ਆਪਾਂ ਤਪੇ, ਬਸ ਬੁਟੀਕ ਤੇ ਜਾ ਕੇ ਮਿਲਦੇ ਆ।
ਹੋਰ
ਹਾਂਜੀ ਬਾਈ, ਮੈਂ ਤੇ ਜੁਝਾਰ ਹੋਏ ਪਿਆ ਬਹੁਤ ਬਿਮਾਰ। ਸਾਡਾ ਨੱਕ ਜਿਹੜਾ ਹੈਗਾ ਜਮਾ ਖਤਰੇ ਦੀ ਘੰਟੀ ਦੇ ਵਿੱਚ ਆ। ਜੁਝਾਰ ਉੱਥੇ ਲੈ ਕੇ ਜਾਊਂਗੀ ਤੈਨੂੰ, ਖੜ ਜਾ ਚੰਗਾ। ਚਲੋ ਜੋਨੀ ਜੋਨੀ ਗਾਈਏ ਜੋਨੀ।
ਲਓ ਵੀ ਅੱਜ ਕੰਮਾਂ ਕਾਰਾਂ 'ਚ ਤੇ ਬਿਮਾਰੀਆਂ ਸ਼ਮਾਰੀਆਂ 'ਚ ਕੁਛ ਪਤਾ ਨਹੀਂ ਲੱਗਿਆ ਬਲੌਗ ਬਣਾਉਣ ਦਾ ਵੀ ਹਨਾ।
ਬਿਮਾਰ ਹੋਏ ਪਏ ਆ।
ਬਿਮਾਰ ਹੋਏ ਪਏ ਆ, ਪਰ ਫਿਰ ਵੀ ਤੁਹਾਡੇ ਲਈ ਬਲੌਗ ਜ਼ਰੂਰ ਆਊਗਾ ਹਨਾ। ਤੇ ਹੁਣ ਚੱਲੇ ਅਸੀਂ ਘਰੇ ਤੇ ਹਨੇਰਾ ਹੋ ਗਿਆ ਕਾਫੀ।
ਚੱਲ ਚੱਲ ਚੱਲ,
ਤੇ ਪਹਿਲਾਂ ਆਪਾਂ ਖੜਦੇ ਹਾਂ ਡੀ ਮਾਰਟ, ਜੁਝਾਰ ਦੇ ਡਾਇਪਰ ਲੈ ਕੇ ਫੇਰ ਨਿਕਲਦੇ ਹਾਂ ਹਨਾ।
ਆਪਾਂ ਪਹਿਲਾਂ ਡੀਮਾਰਟ ਖੜਨਾਗਾ, ਜੁਝਾਰ ਦੇ ਡਾਈਪਰ ਲੈਣੇ ਆ। ਹੂੰ ਮੈਂ ਬੇਬੀ ਹੱਗ ਗਈ ਸੀ, ਉੱਥੋਂ ਮਿਲੇ ਨਹੀਂ ਮੈਨੂੰ, ਡੀਮਾਰਟ ਚੋਂ ਲੈ ਲਾਂਗੇ।
ਚੱਲੀਏ, ਚਲੋ ਹੁਣ ਦੇਖਦੇ ਹਾਂ ਆਪਾਂ ਡੀ ਮਾਰਟ 'ਚ ਮਿਲ ਜਾਣਗੇ।
ਤੇ ਉੱਥੋਂ ਲੈ ਲਾਂਗੇ ਡੀ ਮਾਰਟ ਚੋਂ। ਫਿਰ ਡਾਈਪਰ ਲੈ ਕੇ ਜੁਝਾਰ ਨੂੰ ਦਵਾਈ ਦੇਣੀ ਭਾਈ ਬਹੁਤ ਔਖੀ। ਬਸ ਆਹ ਦਵਾਈ ਦਿੱਤੀ ਆ ਅੱਜ।
ਹੋਰ ਸਾਰੇ ਆਪਦੇ ਜਵਾਕਾਂ ਦਾ ਧਿਆਨ ਰੱਖੋ, ਵਾਇਰਲ ਬਹੁਤ ਜ਼ਿਆਦਾ ਫੈਲ ਰਿਹਾ ਹੁਣ ਇਹ ਖੰਘ ਜ਼ੁਕਾਮ ਘਰ ਘਰ ਆ।
ਹਾਂ,
ਮੈਨੂੰ ਤਾਂ ਚਾਰ ਪੰਜ ਬੰਦੇ ਟੱਕਰੇ ਸਾਰੇ ਕਹਿੰਦੇ ਖੰਘ ਜ਼ੁਕਾਮ, ਉਹ ਵੀ ਘਰ ਘਰ ਹੀ ਆ, ਸਾਰੇ ਦੱਸੀ ਜਾਂਦੇ ਜਿਹੜਾ ਵੀ ਮਿਲਦਾ, ਸਾਨੂੰ ਵੀ ਆ, ਸਾਨੂੰ ਵੀ ਆ।
ਸਾਡਾ ਸਾਰਾ ਟੱਬਰ ਹੀ। ਹਾਂ,
ਤਾਂ ਕਰਕੇ ਭਾਈ ਆਪਦਾ ਆਪਦਾ ਧਿਆਨ ਰੱਖੋ, ਹਨਾ।
ਆਪਦੇ ਬੱਚਿਆਂ ਦਾ ਖਾਸ ਕਰਕੇ ਆਪਣੀ ਇਮਿਊਨਿਟੀ ਹੁੰਦੀ ਆ, ਆਪਾਂ ਉਹ ਚੀਜ਼ ਫੇਸ ਕਰ ਲੈਂਦੇ ਆ।
ਜਵਾਕ ਔਖਾ ਹੁੰਦਾ ਹੈ, ਛਾਤੀ ਛੁੱਤੀ ਜਾਮ ਹੋ ਜਾਂਦੀ ਛੋਟੇ ਜਿਹੇ ਬੱਚੇ ਨੂੰ।
ਬੱਚੇ ਬਹੁਤ ਔਖੇ। ਸਾਰੀ ਰਾਤ, ਹੁਣ ਤੁਹਾਨੂੰ ਰਾਤ ਦੀ ਗੱਲ ਦੱਸਦੇ ਆ, ਸਾਰੀ ਰਾਤ ਨਹੀਂ ਜੁਝਾਰ ਸਿੰਘ ਜੀ ਸੁੱਤੇ, ਸਾਰੀ ਰਾਤ, ਸਾਰੀ ਰਾਤ ਨਾ ਹੀ ਕੱਟੀ ਆ ਬਸ।
ਹੋਰ ਤਾਂ ਔਖਾ ਹੋ ਜਾਂਦਾ। ਧਿਆਨ ਰੱਖੋ ਆਪਣੇ ਬੱਚਿਆਂ ਦਾ।
ਹੁਣ ਵੀ ਮੈਂ ਦਵਾਈ ਲੈਣੀ ਆ ਜਾ ਕੇ, ਸਹੀ ਹੋ ਜਾਂਦਾ, ਬਾਲੀ ਵਧੀਆ ਗੱਲ ਆ।
ਮਨਪ੍ਰੀਤ ਨੂੰ ਦਵਾਈ ਦਵਾ ਕੇ ਲਿਆਉਣਾ ਪਹਿਲਾਂ ਜਾ ਕੇ ਡਾਕਟਰ ਤੋਂ, ਫਿਰ ਆਪਾਂ
ਹਾਂਜੀ, ਪਹਿਲਾਂ ਜੁਝਾਰ ਨੂੰ ਦਵਾਈ ਆ, ਕੱਲ ਰਿੱਕੀ ਲੈ ਕੇ ਆਏ ਆ।
ਹੋਰ
ਪਤਾ ਨਹੀਂ ਕਿਹਦੀ ਨਜ਼ਰ ਲੱਗ ਜਾਂਦੀ ਆ। ਮੈਂ ਤਾਂ ਹੀ ਕਹਿਣੀ ਹੁੰਦੀ ਆ, ਰਿੱਕੀ ਮੈਨੂੰ ਕਹਿੰਦੇ ਨਹੀਂ ਪਤਾ ਨਹੀਂ, ਪਰ ਮੈਂ ਕਹਿੰਦੀ ਆ ਰਿੱਕੀ ਪਤਾ ਨਹੀਂ ਕਿਹਦੀ ਨਜ਼ਰ ਲੱਗ ਜਾਂਦੀ ਆ ਹੱਸਦੇ ਵਸਦੇ।
ਚੱਲ ਬਿਮਾਰੀਆਂ ਠਮਾਰੀਆਂ ਤਾਂ ਆਉਂਦੀਆਂ ਰਹਿੰਦੀਆਂ ਨੇ,
ਮੈਂ ਮੈਨੂੰ ਲੱਗਦਾ ਹੁੰਦਾ ਵੀ ਨਜ਼ਰ ਲੱਗੀ ਆ, ਮੈਂ ਕਹਿਣੀ ਹੁੰਦੀ ਆ।
ਇਹ ਹਰੇਕ ਚੀਜ਼ ਨੂੰ ਨਜ਼ਰ ਲੱਗ ਗਈ। ਮੈਂ ਤਾਂ ਕਹਿੰਦੀ ਮਾੜਾ ਜਿਹਾ ਨਾ ਤਾਂ ਹੀ ਨਜ਼ਰ ਲੱਗ ਗਈ।
ਮੰਮੀ ਵੀ ਕਹਿੰਦੇ ਹੁੰਦੇ, ਅੱਜ ਮੰਮੀ ਵੀ ਕਹਿੰਦੀ ਸੀਗੇ ਜੁਝਾਰ ਨੂੰ ਕਹਿੰਦੇ ਨਜ਼ਰ ਲੱਗ ਗਈ, ਕਹਿੰਦੇ ਮੇਰੇ ਸੋਹਣੇ ਪੁੱਤ ਨੂੰ ਮੇਰੇ ਨੂੰ ਨਜ਼ਰ ਲੱਗ ਗਈ।
ਹਾਂ, ਮਾਵਾਂ ਨੂੰ ਐਂ ਲੱਗਦਾ ਹੁੰਦਾ ਆਹ ਦੇ ਖੰਘਦਾ ਹੁਣ ਕਦੇ ਕਦੇ।
ਹਾਂ, ਪਰ ਅੱਜ ਦਵਾਈ ਨਾਲ ਵੈਸੇ ਦਿਨੇ ਬਹੁਤ ਰਿਲੈਕਸ ਰਿਹਾ ਡੇ ਟਾਈਮ, ਕਿਉਂਕਿ ਮੈਂ ਇੱਕ ਗੱਲ ਦੇਖੀ ਆ, ਪ੍ਰਮਾਤਮਾ ਦੀ ਮਿਹਰ ਨਾਲ ਸਾਨੂੰ ਬਹੁਤ ਵਧੀਆ ਡਾਕਟਰ ਮਿਲੇ ਨੇ ਬਾਈ ਅਗਰਵਾਲ ਹਸਪੀਟਲ।
ਹੂੰ ਠੀਕ ਨੇ, ਹਾਂ, ਉਹਨਾਂ ਦੀ ਰਾਮਪੁਰੇ।
ਇਹ ਚੀਜ਼ ਆ ਵੀ ਇੱਕ ਵਾਰੀ ਮੈਂ ਜੁਝਾਰ ਦੀ ਦਵਾਈ ਲੈ ਆਵਾਂ, ਦੁਬਾਰਾ ਜਾਣ ਦੀ ਸਾਨੂੰ ਲੋੜ ਨਹੀਂ ਪੈਂਦੀ ਵੀ ਜਵਾਕ ਠੀਕ ਨਹੀਂ ਹੋਇਆ, ਹਨਾ।
ਹਾਂ, ਠੀਕ ਹੋ ਜਾਂਦਾ।
ਤੇ ਵਧੀਆ ਸਾਨੂੰ ਰਾਏ ਦਿੰਦੇ ਨੇ, ਕੋਈ ਐ ਨਹੀਂ ਵੀ ਬੰਦੇ ਨੇ ਸਾਨੂੰ ਵੱਜ ਕੇ ਜੇ ਰੱਖਣਾਗਾ ਵੀ ਇਹ ਤਾਂ ਐਡਮਿਟ ਹੀ ਕਰਨਾ ਪਊਗਾ ਜੀ ਜਾਂ ਕੁਛ ਹੋਰ ਨਾ।
ਹੂੰ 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 ਨਹੀਂ ਨਹੀਂ, ਪੂਰਾ ਜਮਾ ਲਾਲਚ ਨਹੀਂ।
ਸਾਨੂੰ ਹਮੇਸ਼ਾ ਪੋਜ਼ੀਟਿਵ ਕਰਕੇ ਤੋਰਦੇ ਵੀ ਕੁਛ ਹੋਇਆ ਹੀ ਨਹੀਂ, ਜਾ ਕੇ ਦਵਾਈ ਦਿਓ, ਦੋ ਦਿਨਾਂ 'ਚ ਠੀਕ ਹੋ ਜੂ ਬਸ।
ਹਾਂ ਹੂੰ
ਤੇ ਦਵਾਈ ਲੱਗਦੀ ਵੀ ਹੈਗੀ ਆ। ਬਾਕੀ ਜਿਹੜਾ ਬੰਦਾ ਪੋਜ਼ੀਟਿਵ ਹੋਵੇ ਨਾ, ਠੀਕ ਹੈ, ਲਾਲਚ ਨਾ ਹੋਵੇ ਜਿਹਨੂੰ ਜ਼ਿਆਦਾ, ਮੈਨੂੰ ਐ ਲੱਗਦਾ ਹੁੰਦਾ ਵੀ ਉਹ ਬੰਦੇ ਦੀ ਆਟੋਮੈਟਿਕ ਹੀ ਆਪਾਂ ਨੂੰ ਜਸ ਹੁੰਦਾ ਉਹ ਬੰਦੇ ਹੱਥ 'ਚ।
ਹੂੰ ਹਾਂ, ਤਾਂ ਹੀ ਇਕੱਠ ਸੀ ਉਹਦੇ ਅੱਜ ਨਾ।
ਹਾਂ, ਤਾਂ ਹੀ ਅਗਲੇ ਦੇ ਇਕੱਠ ਹੁੰਦਾ ਇੰਨਾ। ਮੈਂ ਕਹਿੰਦੀ ਹਾਂ ਵੀ ਗਰੀਬ ਤੋਂ ਗਰੀਬ ਬੰਦਾ ਵੀ ਰਿੱਕੀ ਦਵਾਈ ਲੈ ਆਉਂਦਾ ਉੱਥੇ ਜਾ ਕੇ।
ਹਾਂ, ਉੱਥੋਂ ਲੈ ਕੇ ਆਉਂਦਾ, ਉੱਥੋਂ ਪਤਾ ਲੱਗਦਾ ਵੀ ਡਾਕਟਰ ਲਾਲਚੀ ਨਹੀਂ ਹੈਗਾ।
ਹਾਂ, ਲੈ ਕੇ ਆਉਂਦਾ, ਆਏ ਨਹੀਂ ਹੈਗਾ। ਹਾਂ, ਬਸ ਉਹ ਚੀਜ਼ ਦਾ ਪਤਾ ਲੱਗ।
ਚਲੋ ਆਪਾਂ ਪਹੁੰਚ ਗਏ ਡੀ ਮਾਰਟ, ਗੱਲਾਂ ਕਰਦੇ ਕਰਦੇ ਐਡੀ ਕੁ ਦੂਰੀ ਹੈ ਸਾਡੀ ਦੁਕਾਨ ਤੋਂ, ਫਿਰ ਮਿਲਦੇ ਆ।
ਚਲ ਪਹੁੰਚ ਗਏ ਡੀ ਮਾਰਟ। ਹਾਂ,
ਚਲੋ।
ਲੈ ਲਈਏ ਸਮਾਨ। ਜੁਝਾਰ ਨੂੰ ਨਲੀ ਲੱਗੀ ਹੋਈ ਆ ਤੇ ਪੂੰਝਣ ਵਾਸਤੇ ਰੁਮਾਲ।
ਹਾਂ
ਹਾਂਜੀ,
ਯਾਰ, ਪਾਪਾ ਪਾਪਾ ਪਾ ਯਾਰ, ਓ ਜੁਝਾਰ, ਤੂੰ ਆਪਦੀ ਸ਼ਾਪਿੰਗ ਕਰ ਲਈ? ਜੁਝਾਰ ਆਪਦੀ ਰੇਹੜੀ 'ਚ ਆਪਦੀ ਸ਼ਾਪਿੰਗ ਕਰੀ ਜਾਂਦਾ।
ਠੀਕ ਹੈ ਫਿਰ ਆਈ ਆ ਜੁਝਾਰ ਤਾਂ ਇੰਦਾ।
ਹੈਂ? ਕਹਿੰਦਾ ਮੇਰਾ ਸਮਾਨ ਵਿੱਚ ਧਰੀ ਚੱਲੋ ਤੇ ਮੈਨੂੰ ਮੂਹਰੇ ਰੋੜੀ ਚੱਲੋ।
ਹਾਂ, ਰੋੜੀ ਚੱਲੋ
ਡੀ ਮਾਰਟ ਚੱਕੋ ਸ਼ਰਟਾਂ ਲੋਰਾਂ ਕਿੰਨੀਆਂ ਮਰਜੀ। ਲੋ ਵੀ ਡਾਇਪਰਾਂ ਦੀ ਖਰੀਦ ਫੋਤ ਕਰਤੀ ਅਸੀਂ। ਹੁਣ ਨਾ ਮਾਂ ਪੁੱਤਾਂ ਨੂੰ ਦਵਾਈ ਦਿੰਦੇ ਆ ਘਰੇ ਜਾ ਕੇ।
ਹੋਰ ਯਾਰ।
ਕਹਿੰਦਾ ਤੈਨੂੰ ਦਵਾ ਕੇ ਲਿਆਉਣਾ ਮੈਂ ਵੀ।
ਮੈਨੂੰ ਦਵਾ ਕੇ ਲਿਆ।
ਇਹਦੀ ਤਾਂ ਦਵਾਈ ਹੈਗੀ ਹੈ, ਚੱਲ।
ਇਹਦੀ ਤਾਂ ਦਵਾਈ ਲਈ ਆਈ।
ਹਾਂ, ਚੱਲੀਏ ਹੁਣ ਆਪਾਂ।
ਚਲੋ।
ਚੱਲਦੇ ਆ ਘਰ ਨੂੰ ਭਾਈ, ਰਾਤਾਂ ਪੈ ਗਈਆਂ।
ਅੱਜ ਇਹਦਾ ਹੁਣ।
ਲਓ ਵੀ ਪਹੁੰਚ ਗਏ ਅਸੀਂ ਘਰੇ ਤੇ ਹੁਣ ਲੈ ਕੇ ਚੱਲਦੇ ਆਪਾਂ, ਲੈਣ ਚੱਲਦੇ ਆ ਦਵਾਈ। ਆ ਮਗਰ ਸੌਂ ਕਿਹੜਾ ਲਾਈ ਜਾਂਦਾ ਦੁਕਾਨੇ?
ਪਤਾ ਨਹੀਂ।
ਟਰੈਕਟਰ ਹੋਊ ਕੋਈ ਦਾ।
ਟਰੈਕਟਰ ਹੋਣਾ।
ਚਲੋ ਹੁਣ ਆਪਾਂ ਚੱਲਦੇ ਹਾਂ ਦਵਾਈ ਲੈਣ ਪਿੰਡ ਵਾਲੇ ਡਾਕਟਰ ਕੋਲੇ।
ਹਾਏ, ਬਹੁਤ ਔਖਾ।
ਟੋਪੀ ਟਾਪੀ ਲੈ, ਹਾਏ ਹਾਏ ਬਾਅਦ ਚ ਕਰੀ। ਟੋਪੀ ਟਾਪੀ ਲੈ ਲਾ, ਤੈਨੂੰ ਦਵਾਈ ਦਵਾ ਕੇ ਲਿਆਉਣਾ।
ਵੈਸੇ ਹਾਏ ਕਹਿਣਾ ਨਹੀਂ ਚਾਹੀਦਾ, ਵਾਹਿਗੁਰੂ ਕਹਿਣਾ ਚਾਹੀਦਾ ਹੁੰਦਾ।
ਨਹੀਂ ਕਹਿਣਾ ਚਾਹੀਦਾ। ਵਾਹਿਗੁਰੂ ਹੋਰ ਤੇਰਾ ਸ਼ੁਕਰ ਹੈ, ਤੇਰਾ ਸ਼ੁਕਰ ਹੈ।
ਵਾਹਿਗੁਰੂ, ਕਿੰਨਾ ਵੀ ਔਖਾ ਹੋਵੇ ਬੰਦਾ, ਸ਼ੁਕਰ ਆ ਤੇਰਾ।
ਹੂੰ ਚਲੋ ਹੁਣ ਆਪਾਂ ਪਿੰਡ ਵਾਲੇ ਡਾਕਟਰ ਨੂੰ ਲਾਉਣੇ ਫੋਨ ਵੀ ਜੇ ਉਹ ਹੈਗਾ ਗਾ ਦੁਕਾਨ ਤੇ, ਤੇ ਆਪਾਂ ਚੱਲਦੇ ਹਾਂ। ਲਓ ਵੀ ਮਿੱਤਰੋ, ਅੱਜ ਆਪਣੇ ਹੈਗਾ ਸਾਗ।
ਪੰਜਾਬ ਦਾ ਘਰ। ਚਲੋ ਸਾਗ ਦੇ ਮੈਨੂੰ ਬੈਨੀਫਿਟ ਦੱਸੋ ਕੀ ਹੈ?
ਸਾਗ ਦੇ ਬੈਨੀਫਿਟ ਹੀ ਬੈਨੀਫਿਟ ਨੇ ਵੀ ਜਿੰਨਾ ਇਹਨੂੰ ਤੜਕਾ ਲਾਈ ਚਲੋ ਉਨਾ ਸਵਾਦ ਬਣੀ ਜਾਂਦਾ ਹੈ।
ਕੀ? ਅੱਛਾ, ਫੇਰ ਹੋਰ?
ਸਾਰੀਆਂ ਦਾਲਾਂ ਸਬਜ਼ੀਆਂ ਨੂੰ ਮਾਤ ਪਾਉਂਦਾ।
ਅੱਛਾ,
ਨਜ਼ਾਰੇ ਲਓ, ਸਾਗ ਖਾਓ ਜ਼ਿੰਦਗੀ ਦੇ।
ਤੇ ਤੇਜ਼ਾਬ ਵੀ ਬਣਾਓ, ਤੜਕੇ ਨੂੰ ਸਿਰ ਦੁਖਣ ਵੀ ਲਾਉਂਦਾ।
ਉਹ ਕੋਈ ਨਾ, ਐ ਮੇਰਾ ਤਾਂ ਹੁਣ ਦੁਖਦਾ ਨਹੀਂ, ਮੇਰਾ ਤਾਂ ਬਹੁਤ ਫਰਕ ਆ ਹੁਣ।
ਹਾਂ ਹਾਂ, ਖੂਨ ਕਢਾਤਾ ਨਾ।
ਹੂੰ। ਹਾਂ ਸੱਚ ਬਾਈ, ਤੁਹਾਨੂੰ ਸਾਰਿਆਂ ਨੂੰ ਰਾਏ ਦੇਵਾਂ ਇੱਕ ਹੋਰ। ਮੈਂ ਰਾਏ ਲੈ ਲਈ। ਮੈਨੂੰ ਬਹੁਤ ਪ੍ਰੋਬਲਮ ਸੀ, ਖੂਨ ਗਾੜਾ ਸੀ ਮੇਰਾ, ਤੇਜ਼ਾਬ ਬਣਦਾ ਸੀਗਾ।
ਪਹਿਲਾਂ ਇਹ ਦੱਸੋ, ਰੋਟੀ ਦੇ ਉੱਪਰ ਧਰਾਂ ਸਾਗ ਬਾਟੀ 'ਚ?
ਨਹੀਂ, ਤੇਜ਼ਾਬ ਬਣਦਾ ਸੀਗਾ ਮੇਰੇ ਤੇ ਕਿ ਫਿਰ ਮੈਂ ਕਰਾਇਆ ਖੂਨ ਟੈਸਟ, ਉਹ ਕਹਿੰਦੇ ਵੀ ਗਾੜਾ ਗਾ ਤਾਂ ਤੇਜ਼ਾਬ ਬਣਦਾ ਗਾ, ਠੀਕ ਹੈ, ਤਾਂ ਹੀ ਬਲੱਡ ਵੱਧਦਾ ਗਾ। ਤੇ ਉਦੋਂ ਬਾਅਦ ਮੈਨੂੰ ਕਿਸੇ ਨੇ ਰਾਏ ਦਿੱਤੀ ਕਿ ਤੂੰ ਖੂਨ ਚੈੱਕ ਕਰਾ ਕੇ ਆ ਵੀ ਤੇਰੇ 'ਚ ਕਿੰਨਾ ਉਹਦਾ ਖੂਨ ਦਾਨ ਕਰਿਆ ਕਰ, ਉਹਦੇ ਨਾਲ ਤੇਰਾ ਜਿਹੜਾ ਕੋਲੈਸਟਰੋਲ ਲੈਵਲ ਆ ਉਹ ਸੈੱਟ ਰਹਿੰਦਾ। ਤਾਂ ਫਿਰ ਮੈਂ ਕੀ ਖੂਨ ਟੈਸਟ ਕਰਾ ਕੇ ਆਇਆ, ਮੇਰੇ 'ਚ ਪੰਦਰਾਂ ਸੋਲਾਂ ਗ੍ਰਾਮ ਸੀਗਾ, ਪੰਦਰਾਂ ਗ੍ਰਾਮ ਕੁਛ ਸੀਗਾ। ਤੇ ਉਦੋਂ ਬਾਅਦ ਮੈਂ ਡੋਨੇਟ ਕਰਿਆ, ਉਦੋਂ ਬਾਅਦ ਮੇਰੇ ਸਿਹਤ 'ਚ ਬਹੁਤ ਅਸਰ ਪਿਆ। ਯਾਨੀ ਕਿ ਹੁਣ ਤੇਜ਼ਾਬ ਬੇਫਾਲਤੂ ਦਾ ਬਣਨੋਂ ਹਟ ਗਿਆ, ਸਿਰ ਨਹੀਂ ਕਦੇ ਬਾਹਲਾ ਦੁਖਿਆ, ਬਲੱਡ ਨਹੀਂ ਕਦੇ ਇੰਨਾ ਵਧਿਆ, ਘਟੀ ਹੈ ਇੱਕ ਦੋ ਵਾਰੀ। ਤੇ ਮੈਨੂੰ ਤਾਂ ਬਹੁਤ ਵਧੀਆ ਲੱਗੀ ਜੀ। ਤਾਂ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈ ਕੋਈ ਖੂਨ ਗਾੜੇ ਦੀ ਜਾਂ ਕੁਛ ਹੋਰ, ਤਾਂ ਤੁਸੀਂ ਡੋਨੇਟ ਕਰ ਸਕਦੇ ਹੋ, ਬਟ ਖੂਨ ਚੈੱਕ ਕਰਾ ਲਿਓ, ਤੇਰਾਂ ਚੌਦਾਂ ਗ੍ਰਾਮ ਤਾਂ ਹੋਣਾ ਚਾਹੀਦਾ, ਫੇਰ ਡੋਨੇਟ ਕਰਿਓ। ਚੌਦਾਂ ਗ੍ਰਾਮ ਤਾਂ ਡੋਨੇਟ ਕਰਿਓ, ਜੇ ਉਦੋਂ ਘੱਟ ਆ ਫਿਰ ਥੋੜ੍ਹੀ ਕਮਜ਼ੋਰੀ ਜਿਹੀ ਮਹਿਸੂਸ ਹੁੰਦੀ ਹੈ ਜੀ। ਜਦੋਂ ਆਪਾਂ ਕਰਦੇ ਹਾਂ ਰਿਕਵਰ ਤਾਂ ਸਰੀਰ ਹੋ ਜਾਂਦਾ, ਬਟ ਕਮਜ਼ੋਰੀ ਜਿਹੀ ਪੈ ਜਾਂਦੀ ਹੈ ਥੋੜ੍ਹੀ ਜਿਹੀ। ਤਾਂ ਕਰਕੇ ਤੁਹਾਨੂੰ ਕਹਿਣਾ ਵੀ ਤੁਸੀਂ ਡੋਨੇਟ ਕਰ ਸਕਦੇ ਹੋ। ਕਿਉਂ ਜੀ?
ਹਾਂਜੀ, ਬਹੁਤ ਫਰਕ ਆ ਰਿੱਕੀ ਨੂੰ, ਬਹੁਤ ਜ਼ਿਆਦਾ। ਰਿੱਕੀ, ਓਏ ਰਿੱਕੀ, thank you, ਦਵਾਈ ਦਵਾ ਲੈਂਦੀ ਤੁਸੀਂ ਮੈਨੂੰ।
ਬੋਲ।
ਉਹਨਾਂ ਨੇ ਕਿਹਾ ਸੀ ਵੀ ਸੌਣ ਵੇਲੇ ਲੈ ਲਿਓ। ਆਹ ਦੇਖ ਲਓ, ਬੈੱਡ ਤੇ ਜਵਾਕ ਤੋਂ ਬਾਅਦ ਦੇਖੀ ਜੁਝਾਰ ਦੀਆਂ ਮੱਛੀਆਂ ਖਰਗੋਸ਼ ਹੀ ਲੋਟ ਆਉਂਦੇ ਆ।
ਹੂੰ।
ਆਹ ਬਈਆਂ ਖੇਡਾਂ ਖੇਡਦਾ ਖੇਡਾਂ ਨਾਲ। ਮੈਂ ਕਿ ਵੀਡੀਓ ਦੇਖੀ,
ਹੂੰ।
ਉਹ ਟਰੈਕਟਰ ਟਰਾਲੀ ਲਿਆ ਕੇ ਦਿੱਤੀ ਉਹਦੇ ਪਾਪਾ ਨੇ ਉਹਨੂੰ, ਖੇਡਾਂ ਲੈ ਕੇ ਦਿੱਤੀਆਂ ਖੇਡਣ ਵਾਲੀਆਂ। ਉਹ ਤਾਂ ਸਾਈਡ ਤੇ ਪਈਆਂ ਸਾਂਭੀਆਂ ਹੋਈਆਂ। ਖੇਡ ਪਤਾ ਉਹ ਕਿਹਦੇ ਨਾਲ ਰਿਹਾ ਸੀ? ਬਾਲਟੀਆਂ ਨਾਲ।
ਨਹੀਂ ਹੁੰਦਾ ਬੱਚਾ।
ਹਾਂ, ਜਵਾਕ ਤਾਂ ਹੀ ਹੁੰਦੇ। ਆਹ ਦੇਖ ਲਓ, ਉਹ ਪਈਆਂ ਨੇ ਖੇਡਾਂ ਸਾਈਡ ਤੇ, ਖੇਡੂਗਾ ਇਹ ਇਹਦੇ ਨਾਲ। ਆਹ ਦੇਖ ਲਓ, ਲਓ ਲਓ, ਖੇਡਣਾ ਨੇ ਆ ਚੈਨ ਨਾਲ ਹੀ ਆ। ਲਓ ਖੇਡ ਲਓ, ਦੇਖਿਓ ਦੇਖਿਓ, ਬਸ ਕਿੰਨੀਆਂ ਮਰਜ਼ੀ ਚੀਜ਼ਾਂ ਲਿਆ ਦਈਏ।
ਹੂੰ।
ਮੈਨੂੰ ਡਾਕਟਰ ਕਹਿੰਦਾ ਬੀਪੀ ਲੋ ਆ, ਤਾਂ ਉਹਨਾਂ ਨੇ ਬੀਪੀ ਦੀ ਦਵਾਈ ਦੇਤੀ। ਬਾਕੀ ਕਹਿੰਦਾ ਵਾਇਰਲ ਬਹੁਤ ਚੱਲ ਰਿਹਾ ਹਨਾ, ਉਹਦੇ ਕਰਕੇ ਵੀ ਆ। ਦੇਖ ਲਓ ਇੱਧਰ, ਕੱਲ ਵਲੌਗ ਨਹੀਂ ਸੀ ਪਾਇਆ, ਦੋ ਨੈਗੇਟਿਵ ਕਮੈਂਟ ਨਹੀਂ ਬਸ, ਜਾਂ ਤਾਂ ਉਹਨਾਂ ਨੇ ਆਪਦੀ ਲਾਈਫ 'ਚ ਸਕਸੈਸ ਨਹੀਂ ਹਾਸਲ ਕੀਤੀ ਕਿ ਨਹੀਂ, ਜਾਂ ਉਹ ਘਰੋਂ ਵਾਲੇ ਦੁਖੀ ਆ।
ਹੂੰ। ਉਹ ਕੋਈ ਇਗਨੋਰ ਕਰ ਯਾਰ ਉਹਨਾਂ ਨੂੰ।
ਕਹਿੰਦੇ ਫੁਕਰੀ ਮਾਰਦੀ ਆ।
ਆ ਠੀਕ ਹੈ, ਕਹਿੰਦੇ ਮਾਰਦੇ ਬਈ।
ਨਹੀਂ, ਕਹਿੰਦੇ ਵੀ ਐ ਵੀ ਫੁਕਰੀ ਮਾਰਨ ਦੀ ਹੱਦ ਹੁੰਦੀ ਆ, ਵੀ ਝੂਠ ਬੋਲਦੀ ਆ, ਵੀ ਇੰਨੀਆਂ ਗੇਮਾਂ ਖੇਡੀਆਂ। ਤੁਸੀਂ ਦੱਸੋ ਰਿੱਕੀ।
ਕੀ ਕਹੀਏ ਹੁਣ ਇਹੋ ਜਿਹੇ ਲੋਕਾਂ ਨੂੰ?
ਨੋ ਰਿਪਲਾਈ ਨਾ, ਮੈਂ ਹਾਈਡ ਕਰਤਾ ਉਹਨਾਂ ਨੂੰ ਚੈਨਲ ਤੋਂ, ਵੀ ਅੱਜ ਤੋਂ ਬਾਅਦ ਉਹਨਾਂ ਨੂੰ ਫੁਕਰੀ ਦੀਆਂ ਵੀਡੀਓਜ਼ ਨਹੀਂ ਸਾਹਮਣੇ ਆਉਣਗੀਆਂ ਹਨਾ, ਐਵੇਂ ਵਿਚਾਰਿਆਂ ਦਾ ਦਿਨ ਖਰਾਬ ਹੋਊਗਾ ਕਿ ਨਹੀਂ ਰਿੱਕੀ?
ਨੋ ਰਿਪਲਾਈ ਹੁੰਦਾ। ਬਸ। ਹੂੰ। ਹਾਈਡ ਵੀ ਕਿਉਂ ਕਰਨਾ?
ਮੈਂ ਹਾਈਡ ਕਰਤਾ।
ਹਾਈਡ ਨਾ ਕਰਿਆ ਕਰ।
ਕਿਉਂ?
ਵਧੀਆ ਦਿਖਾਇਆ ਕਰ ਅਗਲੇ ਨੂੰ, ਹੋਰ ਫੁਕਰੀ ਦਿਖਾਇਆ ਕਰ।
ਨਹੀਂ ਯਾਰ, ਮੈਨੂੰ ਐ ਹੁੰਦਾ ਨੈਗੇਟਿਵ ਲੋਕਾਂ ਤੋਂ ਮੈਂ ਦੂਰ ਰਹਾਂ।
ਨਾ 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 ਨਾ, ਵਿਊ ਵੱਧਦੇ ਆਪਣੇ।
ਅੱਛਾ, ਬਾਲੇ ਖਰਾਬ ਆ ਵੀ ਉਹਦੇ ਚੱਕਰ 'ਚ।
ਹੂੰ।
ਠੀਕ ਹੈ ਜੀ, ਠੀਕ ਹੈ। ਇੱਧਰ ਦੇਖੋ, ਜੁਝਾਰ ਵੀ ਕਰਦਾ ਸਰ, ਮੈਂ ਵੀ ਕਰਤੇ ਸਰ। ਤੂੰ ਯਾਰ ਪਾਪਾ ਕੋਲ ਚੱਲ ਜੋ। ਰਿੱਕੀ, ਜੋਨੀ ਜੋਨੀ ਸੁਣਾਇਓ ਇਹਨੂੰ।
ਉਹ ਨਹੀਂ ਆਪਣੇ।
ਦੇਖੋ ਭਾਈ, ਮੇਰੇ ਜੁਝਾਰ ਸਿੰਘ ਜੀ ਖੇਡ ਰਹੇ ਨੇ ਹੁਣ ਬਾਲ ਨਾਲ। ਏ ਚੱਕੋ ਹੁਣ, ਹੁਣ ਚੱਕੋ। ਹਾਂਜੀ, ਬਾਲ ਚੱਕ ਲਓ, ਸਹੀ ਹੈ, ਗੁੱਡ। ਜੁਝਾਰ ਨੂੰ ਨਾ ਮੈਂ ਬਾਲ ਘੁਮਾ ਕੇ ਦਿਖਾਉਂਦੀ ਸੀ, ਦੇਖਿਓ ਤੁਸੀਂ ਵੀ ਸਾਰਿਆਂ ਨੇ, ਇਹ ਦੇਖਿਓ ਕਿਵੇਂ ਕਰੂਗਾ ਖੁਸ਼। ਦੇਖ ਦੇਖੋ ਦੇਖੋ, ਐਂ ਘੁਮਾ ਰਹੀ ਹਾਂ ਮੈਂ ਬਾਲ। ਦੇਖੋ, ਇਹਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ ਨਾ। ਬਚਪਨ ਦੇ ਵਿੱਚ ਹੁਣ ਇਹਨੂੰ ਨਾ ਮੈਂ ਜਾਦੂਗਰਨੀ ਲੱਗਦੀ ਹੋਊਂਗੀ ਵੀ ਮੰਮਾ ਮੇਰੀ ਜਾਦੂਗਰਨੀ ਹੈ ਕੋਈ, ਮੈਨੂੰ ਖੁਸ਼ ਕਰ ਰਹੀ ਹਾਂ ਹਨਾ। ਐ ਨਹੀਂ ਪਤਾ ਬੁੜੇ ਹੋ ਕੇ ਇਹ ਮੈਨੂੰ ਕਹੇ, ਮੰਮਾ ਤੂੰ ਤਾਂ ਕਾਮਣੀ ਹੈ, ਤੈਨੂੰ ਤਾਂ ਲੱਖਣੀ ਨਹੀਂ ਕਾਸੇ ਦਾ। ਹੁਣ ਜਿਹਦੇ ਲਈ ਆਪਾਂ ਇੰਨਾ ਕੁਝ ਕਰਦੇ ਹਾਂ, ਸਮੇਂ ਸਮੇਂ ਦੀ ਖੇਡ ਆ ਭਾਈ। ਆਹ ਦੇਖ ਲਓ ਜੁਝਾਰ ਸਿੰਘ ਜੀ, ਆਹ ਦੇਖੋ ਹੁਣ ਦੂਜੀ ਗੇਮ ਚ। ਆਹ ਦੇਖੋ, ਇਹਨੂੰ ਸਹੀ ਢੰਗ ਨਾਲ ਨਹੀਂ ਫੜਨਾ, ਇਹਦੀ ਪਰਚੀ ਜੀ ਫੜ ਲੈਣੀ ਇਹਨੇ ਹਮੇਸ਼ਾ ਆਲਵੇਜ਼, ਉਹਦੇ ਨਾਲ ਪੰਗੇ ਲਈ ਜਾਣਾ ਬਸ। ਆਹ ਦੇਖਿਓ, ਦੇਖੋ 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 ਦੇਖੋ, ਲਓ ਲਓ, ਫੜ ਲਓ, ਖੇਡ ਲਓ, ਖੇਡ ਲਓ, ਖੇਡ ਲਓ। ਸਾਢੇ ਦਸ ਹੋ ਚੁੱਕੇ ਨੇ, ਹਜੇ ਕੋਈ ਬਾਈ ਤਾਂ ਹੀ ਨਹੀਂ ਇਹਦੀ ਸੌਣ ਦੀ, ਦੇਖ ਲਓ। ਸਵੇਰੇ ਮੰਮਾ ਨੇ ਕੰਮ ਤੇ ਵੀ ਜਾਣਾਗਾ। ਅੱਜ ਜਦੋਂ ਬਈ ਤੁਸੀਂ ਕਹਿਣਾ ਨਾ ਫੋਨ ਅਟੈਂਡ ਨਹੀਂ ਹੁੰਦਾ, ਬਸ ਤਾਂ ਹੀ ਨਹੀਂ ਹੁੰਦਾ ਫੋਨ ਅਟੈਂਡ। ਇਹ ਥੋੜ੍ਹਾ ਜਿਹਾ ਇਹਦਾ ਜੁਝਾਰ ਕਰਕੇ ਹੋ ਰਿਹਾ, ਬਟ ਮੈਂ ਜਲਦੀ ਕੋਈ ਕੁੜੀ ਲੱਭ ਰਹੀ ਹਾਂ ਵੀ ਜਿਹੜੀ ਸਾਰੀ ਕਾਲ ਅਟੈਂਡ ਕਰਿਆ ਕਰੇ, ਹੈ ਨਾ? ਯੈਸ ਮੰਮਾ। ਜੁਝਾਰ ਸਿੰਘ ਜੀ, ਲਓ ਫੜ ਲਓ, ਬੈਠਾ ਦੇਖਿਓ। ਦੱਸ ਮੈਂ ਹੀ ਕਿਉਂ ਬਸ ਏਦਾਂ ਹੀ, ਦੁਨੀਆ ਬੜੀ ਸੋਹਣੀ ਤੈਥੋਂ ਨੀ। ਮੈਂ ਹੀ ਕਿਉਂ ਏਦਾਂ ਹੀ, ਦੁਨੀਆ ਬੜੀ ਸੋਹਣੀ ਤੈਥੋਂ ਨੀ। ਜੁਝਾਰ, ਕਈ ਕੁੜੀਆਂ ਕਹਿੰਦੀਆਂ ਹੁੰਦੀਆਂ ਵੀ ਦੀਦੀ ਸਾਨੂੰ ਜੁਝਾਰ ਦੀਆਂ ਵੀਡੀਓਜ਼ ਬਹੁਤ ਵਧੀਆ ਲੱਗਦੀਆਂ ਨੇ, ਜੁਝਾਰ ਖੇਡਦਾ। ਉਹਨਾਂ ਵਾਸਤੇ ਮੈਂ ਆਹ ਕਲਿੱਪਸ ਬਣਾਉਣੀ ਹੁੰਦੀ ਹਾਂ, ਕਿਉਂਕਿ ਤੁਸੀਂ ਬਹੁਤ ਲਾਈਕ ਕਰਦੇ ਹੋ ਜੁਝਾਰ ਨੂੰ, ਹੈ ਨਾ, ਪਸੰਦ ਕਰਦੇ ਹੋ ਬਾਈ ਮੇਰੇ ਬੱਚੇ ਨੂੰ, ਇੰਨਾ ਪਿਆਰ ਕਰਦੇ ਹੋ, ਇੰਨਾ ਪਿਆਰ ਦਿੰਦੇ ਹੋ, ਵਧੀਆ ਲੱਗਦਾ ਫਿਰ। ਤਾਂ ਤੁਹਾਡੇ ਲਈ ਆਪਾਂ ਸਪੈਸ਼ਲ ਵੀਡੀਓਜ਼ ਬਣਾਉਣੇ। ਇੱਥੇ ਬੈਠ ਜਾਓ ਪੁੱਤਰ ਜੀ, ਇੱਥੇ ਬੈਠ ਜਾਓ। ਲਓ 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 ਲਓ। ਹਾਏ ਵੱਜੂਗਾ ਇਹ, ਇਹ ਵੱਜੂਗਾ ਤੁਹਾਡੇ। ਆ ਲਓ, ਆ ਲਓ, ਤੁਸੀਂ ਵੀ ਖੇਡ ਲਓ। ਲਓ ਫੜ ਲਓ, ਫੜ ਲਓ। ਇੰਨੀਆਂ ਦਵਾਈਆਂ ਦਿੱਤੀਆਂ ਬਾਈ, ਇੱਕ ਤਾਂ ਆਹ ਦਵਾਈ ਦਿੱਤੀ, ਇਹ ਪੰਜ ਐਮ ਐਲ ਦਿੱਤੀ ਇਹਨੂੰ, ਇੱਕ ਸਵੇਰੇ ਦੇਣੀ ਸੀ, ਇੱਕ ਸ਼ਾਮ ਦੇਣੀ ਸੀ। ਬਹੁਤ ਰੋਇਆ, ਬਹੁਤ ਵਿਚਾਰਾ, ਮਸਾਂ ਦਿੱਤੀਆਂ। ਇੱਕ ਆਹ ਦਵਾਈ ਦਿੱਤੀ ਇਹਨੂੰ ਤਿੰਨ ਐਮ ਐਲ, ਇਹ ਤਿੰਨ ਟਾਈਮ ਸੀਗੀ। ਆਹ ਢਾਈ ਐਮ ਐਲ ਸੀ, ਇਹ ਵੀ ਤਿੰਨ ਟਾਈਮ ਭਾਈ। ਆਹ ਤਿੰਨ ਐਮ ਐਲ ਸੀਗੀ, ਇਹ ਵੀ ਸੁਬਾਹ ਸ਼ਾਮ। ਮਸਾਂ ਲੈਤੀ ਆ ਹੁਣ ਇਹਨੇ ਦਵਾਈ, ਬਹੁਤ ਰੋਇਆ ਬਹੁਤ ਜ਼ਿਆਦਾ, ਪਰ ਦੇਤੀ ਕਿਵੇਂ ਨਾ ਕਿਵੇਂ ਮੈਂ ਇਹਨੂੰ ਦਵਾਈ ਸਾਰੀ। ਇੱਕ ਨਾ ਮੈਂ ਨੇਜਲ ਡਰੋਪਸ ਜਿਹੀਆਂ ਵੀ ਰੱਖਦੀ ਹੁੰਦੀ ਹਾਂ, ਇਹਦੇ ਨਾਲ ਕੀ ਹੈ, ਜੇ ਨੱਕ ਇਹਦਾ ਰਾਤ ਨੂੰ ਬੰਦ ਹੁੰਦਾ ਨਾ, ਦੋ ਤਿੰਨ ਡਰੋਪਸ ਪਾ ਦਿੰਦੀ ਹਾਂ ਮੈਂ, ਇੰਨੇ 'ਚ ਸਹੀ ਹੋ ਜਾਂਦਾ। ਆਹ ਦੇਖੋ ਖੜਾ, ਦੇਖ ਲਓ, ਲਓ ਨੋ, ਆਈ ਆਈ ਆਈ, ਡਿੱਗ ਜਾਓਗੇ। ਹੂੰ ਆਈ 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 ਕੇ ਬੱਚੇ ਪੁੱਤਰ ਡਿੱਗ ਜਾਓਗੇ। ਇੱਥੇ ਚਿੰਤੀਆਂ ਮੇਰੀਆਂ ਸਰਾਣੇ। ਬੁਖਾਰ ਚੈੱਕ ਕੀਤਾ ਸੀ, ਬੁਖਾਰ ਤਾਂ ਹੈ ਨਹੀਂਗਾ। ਰਾਤ ਨੂੰ ਤਾਂ ਮੈਂ ਥਰਮਾਮੀਟਰ ਵੀ ਸਰਾਣੇ ਰੱਖਦੀ ਹਾਂ, ਦੇਖੋ। ਜੁਝਾਰ, ਆ ਦੇਖੋ, ਆ ਦੇਖੋ ਪੁੱਤ, ਨਾ ਬਾਲ ਨਾਲ ਹੀ ਖੇਡਣਾ ਨਾ, ਚਲੋ ਖੇਡ ਲਓ। ਸੋ ਜਾਓ ਮਹਾਰਾਜ ਜੀ, ਸੋ ਜਾਓ, ਟਾਈਮ ਦੇਖ ਲਓ ਕਿੰਨਾ ਹੋ ਗਿਆ। ਮੰਮਾ ਨੇ ਕੰਮ ਕਰਨਾ, ਤੁਸੀਂ ਕੰਮ ਕਰਨਾ ਕੋਈ ਹੈ? ਤੁਸੀਂ ਕੰਮ ਕਰਨਾ ਕੋਈ? ਦੱਸਿਓ।
ਮੰਮਾ ਨੇ ਤਾਂ ਕੰਮ ਕਰਨਾ, ਤੁਸੀਂ ਕਰਨਾ ਕੀ ਕਰਨਾ? ਆ ਆ ਉਹ ਖੋਲਿਆ ਫੋਨ ਮੰਮਾ ਦਾ, ਮੰਮਾ ਦਾ ਫੋਨ ਖੋਵੋਗੇ ਹੈਂ? ਚਲੋ ਸੋਈਏ ਚਲੋ। ਹਾਂਜੀ, ਕਿੱਥੇ ਚੜ੍ਹਦੇ ਫਿਰਦੇ ਹੋ? ਹੈਂ? ਬਸ ਐਂ ਖੇਡੀ ਜਾਊਗਾ, ਥੱਕ ਹਾਰ ਕੇ ਫਿਰ ਸੋਊਗਾ। ਪਹਿਲਾਂ ਬੁਖਾਰ ਵੀ ਚੈੱਕ ਕਰੂੰਗੀ। ਅੱਜ ਦੀ ਰਾਤ ਫਿਰ ਐਂ ਜਾਗ ਕੇ ਜੇ ਕੱਢਾਂਗੇ, ਕਿਉਂਕਿ ਜ਼ੁਕਾਮ ਆ ਕਿਤੇ ਵਾਇਰਲ ਜਿਹਾ ਚੱਲਦਾ ਹਨਾ, ਵੀ ਬੁਖਾਰ ਨਾ ਹੋ ਜੇ, ਕਿਉਂਕਿ ਇੱਕ ਵਾਰੀ ਬੁਖਾਰ ਦੇ ਵਿੱਚ ਇਹ ਬੇਹੋਸ਼ ਹੋ ਗਿਆ ਸੀ, ਜਮੀ ਸੁੱਧ ਬੁੱਧ ਨਹੀਂ ਰਹੀ ਸੀਗੀ ਇਹਨੂੰ। ਤਾਂ ਮੈਨੂੰ ਇਹ ਡਰ ਲੱਗਦਾ ਹੁੰਦਾ ਵੀ ਜ਼ਿਆਦਾ ਬੁਖਾਰ ਨਾ ਹੋ ਜੇ ਇਹਨੂੰ, ਕਿਉਂਕਿ ਡਾਕਟਰ ਨੇ ਕਿਹਾ ਸੀਗਾ ਵੀ ਧਿਆਨ ਰੱਖਿਆ ਕਰੋ, ਇਹਨੂੰ ਬਾਹਲਾ ਬੁਖਾਰ ਨਹੀਂ ਹੋਣ ਦੇਣਾ ਆਪਾਂ, ਜ਼ਿਆਦਾ ਬੁਖਾਰ ਨਹੀਂ ਇਹਨੂੰ ਹੋਣ ਦੇਣਾ। ਹੁਣ ਸਮਾਉਣੀ ਆ ਮੈਂ ਇਹਨੂੰ, ਜੇ ਸੌਣ ਦੀ ਕੋਸ਼ਿਸ਼ ਕਰੂਗਾ। ਚਲੋ ਬਈ, ਇਹ ਸੀਗਾ ਆਪਣਾ ਅੱਜ ਦਾ ਇੰਨਾ ਕੁ ਹੀ ਬਲੌਗ, ਕਿਉਂਕਿ ਅੱਜ ਬਿਜ਼ੀ ਵਾਲੇ ਸੀਗੇ, ਬਟ ਜਿੰਨਾ ਕੁ ਬਣਿਆ ਆਪਾਂ ਬਣਾਇਆ। ਮਿਲਾਂਗੇ ਹੁਣ ਆਪਾਂ ਨੈਕਸਟ ਬਲੌਗ ਦੇ ਵਿੱਚ, ਠੀਕ ਆ, ਕੱਲ੍ਹ ਨੂੰ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵਾਲਾ ਬਲੌਗ ਪਸੰਦ ਆਇਆ ਹੋਊਗਾ, ਠੀਕ ਹੈ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ। ਜੋ ਵੀ ਮੈਨੂੰ ਪਿਆਰ ਕਰਨ ਵਾਲੇ ਹੋ, ਤੁਸੀਂ ਸਾਰੇ ਮੈਨੂੰ ਸਪੋਰਟ ਕਰਦੇ ਹੋ, ਬਹੁਤ ਬਹੁਤ ਧੰਨਵਾਦ ਆ ਤੁਹਾਡਾ, ਬਹੁਤ ਸਾਰੀ ਰਿਸਪੈਕਟ, ਬਹੁਤ ਸਾਰਾ ਪਿਆਰ। ਜੇ ਕਿਸੇ ਦਾ ਨਹੀਂ ਰਿਪਲਾਈ ਹੁੰਦਾ ਹੁੰਦਾ ਤਾਂ ਸੌਰੀ ਬਈ, ਹਜੇ ਜੁਝਾਰ ਥੋੜ੍ਹਾ ਜਿਹਾ ਛੋਟਾ ਗਾ, ਮੈਨੂੰ ਟਾਈਮ ਘੱਟ ਲੱਗਦਾ, ਬਟ ਮੈਂ ਜ਼ਰੂਰ ਰਿਪਲਾਈ ਕਰਿਆ ਕਰੂੰਗੀ। ਚਲੋ ਬਾਏ ਬਾਏ, ਟੇਕ ਕੇਅਰ।